ਰਾੜੇ ਸਾਹਿਬ ਮਹਾਰਾਜ ਜੀ ਦੇ ਪਾਸ ਇੱਕ ਪ੍ਰੇਮੀ ਆ ਗਿਆ। ਬਾਰਾਂ ਵਜੇ ਨੇ ਰਾਤ ਦੇ, ਆਵਾਜ਼ ਦਿੱਤੀ, ਮੈਨੂੰ ਭੁੱਖ ਲੱਗੀ ਹੋਈ ਹੈ। ਦੂਰ ਤੋਂ ਆਇਆ, ਉਹਨਾਂ ਦੇ ਨਾਲ ਸਵਾਰੀਆਂ ਨਹੀਂ ਸੀ ਹੁੰਦੀਆਂ। ਮਹਾਰਾਜ ਨੇ ਆਵਾਜ਼ ਸੁਣੀ, ਇੱਕਦਮ ਉੱਠ ਖੜੇ। ਕਹਿਣ ਲੱਗੇ, ਪ੍ਰੇਮੀਆਂ ਲੰਗਰ 'ਚ ਜਾ, ਲੰਗਰ ਖੁੱਲ੍ਹਾ ਹੈ, ਕਿਉਂਕਿ ਗੁਰੂ ਨਾਨਕ ਦਾ ਲੰਗਰ ਹੈ, ਇਹ ਚੌਵੀ ਘੰਟੇ ਚੱਲਦਾ, ਇਹਦੇ 'ਚ ਐ ਨਹੀਂ ਹੁੰਦਾ ਬੰਦ ਹੋ ਗਿਆ ਹੁਣ ਪੰਗਤ ਲੱਗ ਗਈ ਫੇਰ ਆਈ। ਵਾਪਸ ਆ ਗਿਆ, ਕਹਿੰਦਾ ਜੀ ਲੰਗਰ ਦੇ ਤਾਂ ਦਰਵਾਜ਼ੇ ਬੰਦ ਨੇ। ਕਹਿੰਦੇ ਆਵਾਜ਼ ਦੇ। ਫੇਰ ਚਲਿਆ ਗਿਆ, ਆਵਾਜ਼ ਦਿੱਤੀ, ਉਹ ਕਹਿੰਦੇ ਥੋੜੀ ਦੇਰ ਠਹਿਰ ਜਾ, ਸਾਨੂੰ ਸੌਣੇ ਨਹੀਂ ਦੇਣਾ। ਬਾਰਾਂ ਵਜੇ ਨੇ, ਹੁਣ ਅਸੀਂ ਦੋ ਵਜੇ ਉੱਠਣਾ, ਲੰਗਰ ਤਿਆਰ ਹੋਊ ਫੇਰ ਇਹ ਛਕਣੀ। ਮਹਾਰਾਜ ਕੋ ਆ ਗਿਆ, ਕਹਿੰਦਾ ਮਹਾਰਾਜ ਭੁੱਖ ਬੜੀ ਮੈਨੂੰ ਲੱਗੀ ਹੋਈ ਸੀ, ਕੋਈ ਬਾਸੀ ਰੋਟੀ ਹੁੰਦੀ, ਕੋਈ ਵਿਆਹ ਹੀ ਹੁੰਦਾ, ਦੋ ਦਿਨ ਦਾ ਹੁੰਦਾ, ਮੈਂ ਭਿਉਂ ਕੇ ਖਾ ਲੈਂਦਾ। ਮਹਾਰਾਜ ਉੱਠ ਕੇ ਤੁਰ ਪਏ, ਜਾ ਕੇ ਲੰਗਰ ਖੁੱਲ ਗਿਆ। ਸੋ ਉੱਥੇ ਜਾ ਕੇ ਆਟਾ ਗੁੰਨ ਲਿਆ, ਦਾਲ ਦੇਖੀ ਪਈ ਹੈ। ਉਹਨਾਂ ਨੇ ਦੇਖਿਆ ਵੀ ਆਹ ਖੜਕਾ ਹੋਣ ਲੱਗ ਗਿਆ, ਕੌਣ ਹੈ, ਚੁੱਲ੍ਹੇ 'ਚ ਅੱਗ ਜਲਾ ਲਈ। ਮਹਾਰਾਜ ਪ੍ਰਸ਼ਾਦਾ ਲਾਉਣ ਲੱਗ ਗਏ। ਸੇਵਾਦਾਰ ਆ ਗਏ, ਆ ਕੇ ਦੇਖਿਆ ਤਾਂ ਮਹਾਰਾਜ ਨੇ ਮੁਖ ਢਕਿਆ ਹੋਇਆ, ਪਛਾਣ ਲਿਆ ਵੀ ਇਹ ਤਾਂ ਮਹਾਰਾਜ ਹੀ ਲਾ ਰਹੇ ਨੇ, ਚਰਨਾਂ ਤੇ ਢਹਿ ਢਹਿ ਪੈਂਦੇ। ਪਾਤਸ਼ਾਹ ਅਸੀਂ ਕਾਹਦੇ ਵਾਸਤੇ ਹਾਂ? ਕਹਿੰਦੇ ਪ੍ਰੇਮੀਓ ਤੁਸੀਂ ਤਾਂ ਆਰਾਮ ਕਰਨਾ, ਤੁਹਾਨੂੰ ਆਰਾਮ ਦੀ ਲੋੜ ਹੈ, ਆਰਾਮ ਕਰੋ। ਕੋਈ ਨਹੀਂ ਇਸ ਵੇਲੇ ਕੋਈ ਆਏਗਾ ਤਾਂ ਮੈਂ ਪ੍ਰਸ਼ਾਦਾ ਲਾਇਆ ਕਰਾਂਗਾ। ਨੇਤਰਾਂ ਜਲ ਆਉਂਦੇ ਆ, ਮਾਫੀਆਂ ਮੰਗਦੇ। ਕਹਿੰਦੇ ਤੁਹਾਨੂੰ ਪਤਾ ਦਸ਼ਮੇਸ਼ ਪਿਤਾ ਦਾ ਕੀ ਹੁਕਮ ਹੈ ਵੀ ਜਦ ਭੁੱਖਾ ਆਵੇ ਉਸ ਨੂੰ ਉਸੇ ਵੇਲੇ ਕੁਝ ਖਾਣ ਨੂੰ ਦਿਓ, ਉਹਨੂੰ ਨਾ ਫੇਰ ਰੋਕੋ। ਉਸ ਦਿਨ ਤੋਂ ਹੁਕਮ ਹੋ ਗਿਆ ਇਹ ਲੰਗਰ ਮੇਰਾ ਨਹੀਂ ਹੈ, ਗੁਰੂ ਨਾਨਕ ਦਾ ਲੰਗਰ। ਜੇ ਚੌਵੀ ਘੰਟੇ ਚਲਾਉਣਾ ਹੈ ਤਾਂ ਰਹੋ, ਨਹੀਂ ਜਾਓ ਸਾਰੇ, ਅਸੀਂ ਆਪ ਚਲਾ ਲਿਆ ਕਰਾਂਗੇ।
ਜਾਵਾਂ ਬਲਿਹਾਰ ਜੀ ਮੈਂ ਤੇਰੇ ਸਾਧੂਆਂ, ਜਾਵਾਂ ਬਲਿਹਾਰ ਜੀ ਮੈਂ ਤੇਰੇ ਸਾਧੂਆਂ ਤੋਂ, ਤੇਰੇ ਸਾਧੂਆਂ ਤੋਂ, ਤੇਰੇ ਸਾਧੂਆਂ, ਤੇਰੇ ਸਾਧੂਆਂ ਤੋਂ ਜੀ ਮੈਂ ਤੇਰੇ ਸਾਧੂਆਂ ਤੋਂ।
ਕਰੀ। ਜੇ ਆਪ ਉਸ ਵੇਲੇ ਬਲੀਦਾਨ ਨਾ ਦਿੰਦੇ, ਅੱਜ ਨਾ ਕੋਈ ਮੰਦਰ ਸ਼ੰਖ ਬੋਲਦਾ ਕਿਸੇ ਮੰਦਰ 'ਚ, ਨਾ ਕਿਸੇ ਦੇ ਜਨੇਊ ਹੁੰਦਾ, ਸਾਰਿਆਂ ਦਾ ਨਾਮ ਦੀਨ ਤੇ ਮੁਹੰਮਦ ਹੋਣਾ ਸੀ। ਸੋ ਹਿੰਦੁਸਤਾਨ ਦਾ ਨਕਸ਼ਾ ਹੋਰ ਹੋਣਾ ਸੀ। ਸੋ ਇਹ ਅਹਿਸਾਨ ਭਾਰਤ ਵਰਸ਼ ਤੇ ਗੁਰੂ ਮਹਾਰਾਜ ਨੇ ਮੁੱਢ ਬੰਨਿਆ ਤੇ ਗੁਰੂ ਦਸਵੇਂ ਪਾਤਸ਼ਾਹ ਨੇ ਚਾਰੇ ਸਾਹਿਬਜ਼ਾਦੇ ਸਾਰਾ ਪਰਿਵਾਰ ਇਸੇ ਲਾਈਨ ਦੇ ਉੱਤੇ ਬਲੀਦਾਨ ਤੇ ਲਾਤਾ ਤੇ ਹਿੰਦੁਸਤਾਨ ਦੀ ਪੱਤ ਰੱਖ ਲਈ। ਸਾਰੇ ਬੋਲ ਕੇ ਪੜ੍ਹੋ ਇਸ ਤਰ੍ਹਾਂ।